ਹਾਂਜੀ।
ਮੇਰਾ ਨਾਮ ਅਜੇ ਕੁਮਾਰ ਹੈ ਜੀ।
ਅਜੇ ਕੁਮਾਰ ਜੀ, ਕਿਸ ਤਰ੍ਹਾਂ ਅੱਗ ਲੱਗੀ ਸੀ, ਕੀ ਹੋਇਆ?
ਇਹ ਅੱਗ ਜਦੋਂ ਮੈਨੂੰ ਦੱਸਣ ਤੱਕ ਮੈਂ ਹੈ ਨਹੀਂ ਸੀ ਘਰੇ, ਜਿਵੇਂ ਮੇਰੀ ਵਾਈਫ ਨੇ ਮੈਨੂੰ ਦੱਸਿਆ ਵੀ ਇਸ ਬਿਜਲੀ ਦੀ ਸਪਾਰਕਿੰਗ ਤੋਂ ਅੱਗ ਲੱਗੀ ਆ। ਅਤੇ ਮੈਂ ਲੌਂਗੋਵਾਲ ਗਿਆ ਸੀ ਬੱਚੇ ਦਾ ਪੇਪਰ ਦਿਵਾਉਣ ਵਾਸਤੇ, ਅਤੇ ਜਦੋਂ ਮੈਂ ਉੱਥੋਂ ਚੱਲਿਆ, ਮੈਂ ਰਸਤੇ 'ਚ ਆਉਂਦੇ ਹੋਏ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਪਰ ਮਿੰਕੂ ਜਵੰਦਾ ਜੀ ਨੇ ਪਹਿਲਾਂ ਹੀ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਉਹ ਬੁਲਾ ਚੁੱਕੇ ਸੀਗੇ ਫਾਇਰ ਬ੍ਰਿਗੇਡ ਨੂੰ ਪਹਿਲਾਂ ਹੀ, ਅਤੇ ਉਹਨਾਂ ਨੇ ਬਿਜਲੀ ਬੁਜਲੀ ਬੰਦ ਕਰਵਾਈ ਹੈ ਜਵੰਦਾ ਸਾਹਿਬ ਨੇ। ਅਤੇ ਬਾਕੀ ਉਹਨਾਂ ਨੇ ਸਾਡੀ ਕਾਫੀ ਇੱਥੇ ਆ ਕੇ ਮੈਨੂੰ ਜਿਵੇਂ ਦੱਸਿਆ ਇਹਨਾਂ ਨੇ, ਕਿਉਂਕਿ ਮੈਂ ਅੱਧੇ ਪੌਣੇ ਘੰਟੇ ਬਾਅਦ ਪਹੁੰਚਿਆ, ਵੀ ਦੱਸਿਆ ਵੀ ਕਾਫੀ ਹੈਲਪ ਕੀਤੀ ਹੈ ਜਵੰਦਾ ਸਾਹਿਬ ਨੇ ਮੇਰੇ ਪਰਿਵਾਰ ਦੀ।
ਕੋਈ ਜਾਨੀ ਮਾਲੀ ਨੁਕਸਾਨ ਤੋਂ ਬਚਾਇਆ?
ਨਹੀਂ, ਜਾਨੀ ਮਾਨੀ ਕੋਈ ਨੁਕਸਾਨ ਨਹੀਂ ਹੋਇਆ ਹੈਗਾ, ਵੀ ਬਸ ਜੋ ਵੀ ਹੈ ਸਮਾਨ ਜਾਂ ਤੁਹਾਡੇ ਸਾਹਮਣੇ ਹੈਗਾ, ਤੁਸੀਂ ਦੇਖਿਆ, ਤੁਸੀਂ ਰਿਕਾਰਡ ਕੀਤਾ, ਉਹੀ ਚੀਜ਼ਾਂ ਨੇ ਬਸ।
ਇਹ ਸਾਡੇ ਇੱਥੇ ਗੁਆਂਢੀ ਨੇ ਜੀ, ਇਹਨਾਂ ਦੇ ਲੱਗੀ ਸੀ ਸਵੇਰੇ ਤੇ ਨੁਕਸਾਨ ਤਾਂ ਚਲੋ ਤੁਸੀਂ ਦੇਖਿਆ ਕਮਰੇ ਦਾ ਹੋ ਗਿਆ ਤੇ ਥੋੜ੍ਹਾ ਅੱਗੇ ਵੀ ਕਾ- ਕਾਫੀ ਧੂੰਆਂ ਵਗੈਰਾ ਤਾਂ ਫਿਰ ਚਲੇ ਜਾਂਦਾ। ਚਲੋ ਸਭ ਤੋਂ ਵੱਡੀ ਗੱਲ ਆ ਮਹਾਰਾਜ ਦੀ ਕਿਰਪਾ ਨਾਲ ਕੋਈ ਜਾਨ ਦਾ ਕੋਈ ਉਹ ਨਹੀਂ ਹੋਇਆ। ਪਰ ਜਿਹੜੀ ਇੱਕ ਗੱਲ ਮੈਨੂੰ ਅਹ, ਸਭ ਤੋਂ ਜੋ ਅੱਛੀ ਲੱਗੀ, ਜੋ ਮੈਂ ਕਹਿਣੀ ਚਾਹੁੰਦਾ, ਉਹ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਤੁਸੀਂ ਦੇਖੋ, ਸਾਡੇ ਸੀਐਮ ਸਾਹਿਬ ਦੇ ਜੋ ਕਹਿੰਦੇ ਹੁੰਦੇ ਸੀਗੇ ਕਿ ਮੈਂ ਅਹ, ਲੋਕਾਂ ਦੇ ਲਈ ਕਰਨਾ, ਲੋਕਾਂ ਦੀ ਸੇਵਾ ਕਰਨੀ ਹੈ। ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤਾਂ ਜਸਟ ਵਿਦਇਨ ਪੰਜ ਮਿੰਟਸ ਉਹ ਇੱਥੇ ਪਹੁੰਚ ਗਏ ਸੀ ਔਰ ਨਾਲ ਪੁਲਿਸ ਜਿਹੜੇ ਆਫੀਸਰ ਨੇ ਉਹ ਵੀ ਪੰਜ ਮਿੰਟਾਂ 'ਚ ਇੱਥੇ ਸੀਗੇ। ਸੋ ਦੇਖੋ, ਇਹ ਮੈਂ ਤਾਂ ਇਹ ਤੁਹਾਨੂੰ ਦੱਸ ਰਿਹਾ ਕਿ ਦੇਖੋ ਚੀਜ਼ਾਂ ਚੇਂਜ ਹੋ ਰਹੀਆਂ ਨੇ, ਜੋ ਕਹਿੰਦੇ ਹੁੰਦੇ ਸੀ ਨਾ ਬਦਲਾਅ ਬਦਲਾਅ ਆ ਰਿਹਾ। ਸੋ ਬਹੁਤ ਵਧੀਆ ਲੱਗਿਆ ਜੀ ਸਾਡੇ ਸਿਸਟਮ ਨੂੰ ਦੇਖ ਕੇ। ਨਹੀਂ ਇਹ ਤਾਂ ਚਲੋ ਮਹਾਰਾਜ ਨੇ ਏਡੀ ਕਿਸੇ ਦਾ ਨੁਕਸਾਨ ਕੀਤਾ ਤਾਂ ਬਹੁਤ ਵੱਡੀ ਗੱਲ ਆ, ਅਗਲਾ ਘਰ ਬੜੇ ਪਿਆਰ ਨਾਲ ਬਣਾਉਂਦਾ, ਪਰ ਚਲੋ ਕਿਸੇ ਜਾਨ ਜਾਂ ਕਿਸੇ ਉਹਦਾ ਮਾ- ਨੁਕਸਾਨ ਨਹੀਂ ਹੋਇਆ।
ਅਮਰਜੀਤ ਸਿੰਘ ਗਰੇਵਾਲ। ਇਹ ਪੌਣੇ ਕੁ ਦਸ ਵਜੇ ਨਾ ਅੰਦਰ ਥੋੜ੍ਹੀ ਸਮੈਲ ਆਈ, ਜਿਵੇਂ ਇਲੈਕਟ੍ਰਿਕ ਤੋਂ ਕਿਤੇ ਵਾਇਰ ਸ਼ਾਰਟ ਹੋ ਗਈ। ਅਤੇ ਜਦੋਂ ਮੇਰਾ ਨਾਲ ਹੀ ਘਰ ਹੈ, ਮੈਂ ਭੱਜ ਕੇ ਗਿਆ, ਇਹਨਾਂ ਨੇ ਭੱਜ ਕੇ ਆਏ ਤਾਂ ਏ ਸੀ ਨੂੰ ਉਦੋਂ ਅੱਗ ਲੱਗੀ ਹੋਈ ਸੀ ਥੋੜ੍ਹੀ ਥੋੜ੍ਹੀ। ਅਤੇ ਫਿਰ ਅਸੀਂ ਫਟਾਫਟ ਫੋਨ ਕੀਤਾ, ਫਾਇਰ ਨੂੰ ਕੀਤਾ, ਅਤੇ ਉਹਨਾਂ ਨੇ ਦੋ ਤਿੰਨ ਮਿੰਟ 'ਚ ਸੁਣ ਲਿਆ ਫੋਨ। ਪਹਿਲਾਂ ਤਾਂ ਕੋਈ ਹੈ ਨਹੀਂ ਸੀ, ਫਿਰ ਉਹਨਾਂ ਨੂੰ ਸੁਣ ਲਿਆ ਅਤੇ ਫਿਰ ਉਹ ਪਹਿਲਾਂ ਛੋਟੀ ਗੱਡੀ ਆ ਗਈ, ਫਿਰ ਨਾਲ ਦੀ ਨਾਲ ਦੂਜੀ ਗੱਡੀ ਆ ਗਈ, ਅਤੇ ਜਦ ਤੱਕ ਤਾਂ ਫਿਰ ਅੱਗ ਬਹੁਤ ਜ਼ਿਆਦਾ ਵੱਧ ਚੁੱਕੀ ਸੀ। ਹਾਂ, ਕੋਈ ਸਿਲੰਡਰ ਸੀ ਦੋ, ਉਹ ਬਾਹਰ ਕੱਢ ਲਏ ਸੀ ਅਤੇ ਆਂਢ ਗੁਆਂਢ ਸਾਰਾ ਇਕੱਠਾ ਹੋ ਗਿਆ ਸੀਗਾ, ਪਰ ਕਰ ਕੁਛ ਨਹੀਂ ਸਕਦੇ। ਇੱਕ ਜਵੰਦਾ ਸਾਹਿਬ ਤੋਂ, ਮਿੰਕੂ ਜਵੰਦੇ ਤੋਂ ਲਿਆਂਦਾ ਸੀਗਾ ਫਾਇਰਿੰਗ ਵਾਲਾ, ਅਤੇ ਉਹ ਮਾਰਿਆ।
ਫਾਇਰਿੰਗ।
ਉਹ ਗੱਡੀਆਂ ਦੇ ਆਉਂਦਿਆਂ ਨੂੰ ਥੋੜ੍ਹਾ ਜਿਹਾ ਉਹਨੇ ਵੀ ਕੰਮ ਕਰਤਾ ਸੀਗਾ। ਅਤੇ ਫਿਰ ਫਾਇਰ ਵਾਲਿਆਂ ਨੇ ਦੋ ਘੰਟੇ ਲੱਗੇ ਹੋਣੇ ਆ, ਡੇਢ ਘੰਟਾ, ਅਤੇ ਕੰਟਰੋਲ ਕਰਕੇ ਸਾਰਾ ਫਿਰ ਗਏ ਨੇ।
ਯਾਨੀ ਕਿ ਸ਼ਾਰਟ ਸਰਕਟ ਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਤਾਂ?
ਸ਼ੋਰਟ ਸਰਕਟ ਦੇ ਨਾਲ ਲੱਗ ਗਿਆ। ਹਾਂ ਹਾਂ, ਜਾਨੀ ਮਾਨੀ ਨੁਕਸਾਨ ਤੋਂ ਬਚਾ ਰਹਿ ਗਿਆ। ਇਹ ਤਾਂ ਗਏ ਹੋਏ ਸੀ ਫੈਕਟਰੀ ਨੂੰ ਅਤੇ ਇਹਨਾਂ ਦੀ ਬੇਟੀ ਅਤੇ ਵਾਈਫ ਸੀ ਘਰੇ, ਅਤੇ ਉਹਨਾਂ ਨੇ ਉਹਦੀ ਉਹਨਾਂ ਨੂੰ ਪਤਾ ਲੱਗ ਗਿਆ ਅਤੇ ਉਹਦੀ ਉਹ ਭੱਜ ਕੇ ਬਾਹਰ ਨਿਕਲੇ, ਰੌਲਾ ਪਾਇਆ ਉਹਨਾਂ ਨੇ, ਆਂਢ ਗੁਆਂਢ ਫਿਰ ਇਕੱਠਾ ਹੋਣ ਲੱਗ ਉਹਦੇ। ਹਾਂ, ਹਾਂਜੀ ਹਾਂਜੀ।